ਮੁੰਡਾ ਬਠਿੰਡੇ ਤੋਂ ਸੀਗਾ ਜੀ, ਕੁੜੀ ਸੀ ਚੰਡੀਗੜ੍ਹ ਤੋਂ। ਧਿਆਨ ਨਾਲ ਗੱਲਬਾਤ ਸੁਣੋ। ਲੁਧਿਆਣੇ ਜਾ ਰਹੇ ਸੀਗੇ। ਲੁਧਿਆਣੇ ਜਾ ਕੇ ਉਹਨਾਂ ਨੂੰ ਚੱਕਰ ਜਿਹੇ ਆਉਣ ਲੱਗ ਗਏ ਤੇ ਜਦੋਂ ਡਾਕਟਰ ਨੇ ਉਹਨਾਂ ਨੂੰ ਚੈੱਕ ਕੀਤਾ, ਟੈਸਟ ਕੀਤੇ ਉਹਨਾਂ ਦੇ, ਤਾਂ ਬਾਈ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ, ਉਹਨਾਂ ਨੂੰ ਸ਼ੂਗਰ ਸੀਗਾ। ਸ਼ੂਗਰ ਹੋਣ ਦਾ ਪਤਾ ਲੱਗਿਆ ਵੀ ਕਾਰਨ ਕੀ ਸੀ ਵੀ ਦੋਨਾਂ ਨੂੰ ਕਿਉਂ ਹੋਇਆ। ਬਹੁਤ ਵੱਡਾ ਕਾਰਨ ਸੀ ਬਾਈ, ਕਿਉਂਕਿ ਡਾਕਟਰ ਨੇ ਇਹ ਖੋਜ ਜਦੋਂ ਕੀਤੀ ਵੀ ਕਿਉਂ ਹੋਇਆ ਸ਼ੂਗਰ, ਤਾਂ ਉਹਨੇ ਉਹਨਾਂ ਦੇ ਫੋਨ ਦੇਖੇ, ਫੋਨ ਦੇ ਵਿੱਚ WhatsApp chat ਦੇਖੀ। WhatsApp chat ਦੇ ਵਿੱਚ ਇੱਕ ਦੂਜੇ ਨੂੰ ਉਹ ਮੇਰੀ ਖੰਡ, ਮੇਰੀ ਮਿਸ਼ਰੀ, ਮੇਰੀ ਜਲੇਬੀ, ਮੇਰਾ ਰਸਗੁੱਲਾ, ਐਦਾਂ ਦੀਆਂ ਗੱਲਾਂ ਬੋਲਦੇ ਸੀ। ਉਸ ਤੋਂ ਬਾਅਦ ਹੁਣ ਡਾਕਟਰ ਨੇ ਜਨਹਿਤ ਵਿੱਚ ਜਾਰੀ ਕਰਿਆ ਵੀ ਤੁਸੀਂ ਹੁਣ ਇਹ ਤੋਂ ਬਾਅਦ ਭਾਈ ਕਹਿਣਾ ਗਾ ਮੇਰਾ ਕੱਦੂ, ਮੇਰੀ ਅੱਲ, ਮੇਰਾ ਬੈਂਗਣ, ਬੈਂਗਣ ਨਹੀਂ ਕਹਿਣਾ ਗਾ, ਤੇ ਮੇਰੀ ਟਿੰਡੀ, ਮੇਰੀ ਭਰਿੰਡੀ, ਐਦਾਂ ਦੀਆਂ ਗੱਲਾਂ ਬੋਲਣੀਆਂ ਗੇ ਤੇ ਤੁਹਾਡਾ ਸ਼ੂਗਰ ਠੀਕ ਹੋ ਸਕਦਾ। ਸੋ ਤੁਸੀਂ ਵੀ ਕਿਸੇ ਨੂੰ ਹੁਣ ਮੇਰੀ ਖੰਡ ਮਿਸ਼ਰੀ ਨਾ ਆਖਿਆ ਕਰੋ ਤੇ ਬਾਕੀ ਸ਼ੇਅਰ ਟੈਗ ਕਰੋ। ਜਿਉਂਦੇ ਵਸਦੇ ਰਹੋ ਬਾਈ, ਬਚੋ, ਸ਼ੂਗਰ ਬਹੁਤ ਬਾਹਲੀ ਮਾੜੀ ਬਿਮਾਰੀ ਹੈਗੀ। ਹਾਂ।